ਤੇ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਕੰਗ ਨੇ ਬੰਗਾ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਪਾਰਟੀ ਵਰਕਰਾਂ ਅਤੇ ਲੋਕਾਂ ਦੇ ਨਾਲ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੇ ਸ਼ਮੂਲੀਅਤ ਕੀਤੀ। ਵਰਕਰਾਂ ਅਤੇ ਅਧਿਕਾਰੀਆਂ ਦੇ ਵਿੱਚ ਜੋਸ਼ ਭਰਨ ਦੇ ਲਈ ਲੋਕ ਸਭਾ ਉਮੀਦਵਾਰ ਨੇ ਪਿੰਡ ਅਤੇ ਸ਼ਹਿਰ ਦੇ ਹਰ ਵੋਟਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਪਾਰਟੀ ਦੀ ਨੀਤੀ ਤੋਂ ਜਾਣੂ ਕਰਵਾਇਆ ਹੈ, ਤਾਂ ਜੋ ਲੋਕ ਜਿਹੜੇ ਨੇ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਤਸ਼ਾਹ ਦੇ ਨਾਲ ਵੋਟਾਂ ਪਾ ਸਕਣ। maansarkar ਦੀਆਂ 2 ਸਾਲਾਂ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ maansarkar ਨੇ 42,000 ਨੌਕਰੀਆਂ ਬਿਨਾਂ ਰਿਸ਼ਵਤ ਦੇ ਦਿੱਤੀਆਂ ਹਨ ਤੇ ਉਸੇ ਲੋਕਤੰਤਰ ਨੂੰ ਬਚਾਉਣ ਦੇ ਲਈ ਉਹ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਜਿੱਤ ਕੇ bhagwant ਮਾਨ ਦੀ ਝੋਲੀ ਦੇ ਵਿੱਚ ਪਾ ਦੇਣਗੇ। ਦੱਸ ਦਈਏ ਕਿ ਬੰਗਾ ਵਿਧਾਨ ਸਭਾ ਹਲਕਾ ਦੇ ਪਿੰਡ ਦੇ ਵਿੱਚ ਮੀਟਿੰਗ ਹੋਈ ਹੈ। ਮਾਲਵਿੰਦਰ ਕੰਗ ਨੇ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ। ਹਰ ਵੋਟਰ ਨੂੰ ਪਾਰਟੀ ਦੀ ਨੀਤੀ ਤੋਂ ਜਾਣੂ ਕਰਵਾਇਆ ਗਿਆ ਤੇ ਇਸ ਦੇ ਨਾਲ ਹੀ maansarkar ਦੀ 2 ਸਾਲਾਂ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਦੇਖਣ ਨੂੰ ਮਿਲਿਆ ਹੈ।
ਅੱਜ 1 ਮਹੀਨੇ ਤੋਂ 2 ਦਿਨ ਉੱਪਰ ਹੋ ਗਿਆ ਮੈਨੂੰ ਆਪਣੇ ਲੋਕ ਸਭਾ ਦੇ ਵੱਖ-ਵੱਖ ਵਿਧਾਨ ਸਭਾ 'ਚ ਲੋਕਾਂ ਨਾਲ ਮਿਲਦੇ ਹੋਏ, ਕੈਂਪੇਨ ਕਰਦੇ ਹੋਏ, ਔਰ ਬੰਗਾ ਹਲਕੇ 'ਚ ਵੀ ਅੱਜ ਮੇਰਾ ਚੌਥਾ ਗੇੜਾ ਹੈ। ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਦੋ ਸਰਕਾਰ ਦੀਆਂ ਉਪਲਬਧੀਆਂ ਨੂੰ ਲੈ ਕੇ ਲੋਕਾਂ 'ਚ ਉਤਸ਼ਾਹ ਆ, ਨਾਲ ਸੰਤੁਸ਼ਟੀ ਹੈ। ਲੋਕ ਕਹਿੰਦੇ ਵੀ 2 ਸਾਲਾਂ 'ਚ ਅਗਰ ਮਾਨ ਸਾਹਿਬ ਨੇ ਇੰਨਾ ਕੁਝ ਕੀਤਾ ਹੈ, 42,000 ਤੋਂ ਵੱਧ ਸਰਕਾਰੀ ਨੌਕਰੀਆਂ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ, ਖੇਤਾਂ ਨੂੰ ਨਹਿਰੀ ਪਾਣੀ ਦਿੱਤਾ ਜਾ ਰਿਹਾ, ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਹੈ, ਕਰਪਸ਼ਨ ਤੇ ਠੱਲ ਪਈ ਹੈ, ਬਿਜਲੀ 90% ਲੋਕਾਂ ਨੂੰ ਫ੍ਰੀ ਆ, ਮੋਟਰਾਂ ਵਾਲੀ ਬਿਜਲੀ ਨਿਰਵਿਘਨ ਕਿਸਾਨਾਂ ਨੂੰ ਦਿੱਤੀ ਹੈ, ਲੋਕ ਸੰਤੁਸ਼ਟ ਹੈ। ਔਰ ਲੋਕ ਚਾਹੁੰਦੇ ਆ ਵੀ ਤਾਨਾਸ਼ਾਹ ਜਿਹੜਾ ਮੋਦੀ ਸਾਹਿਬ ਬਣਦੇ ਜਾ ਰਹੇ ਆ, ਲੋਕਤੰਤਰ ਨੂੰ ਜਿਹੜੀ ਬਚਾਉਣ ਦੀ ਲੜਾਈ ਅਰਵਿੰਦ ਕੇਜਰੀਵਾਲ ਜੀ ਲੜ ਰਹੇ ਆ, ਉਸ ਲੜਾਈ ਨੂੰ ਅੱਗੇ ਵਧਾਉਣ 'ਚ ਲੋਕ ਸਭਾ ਦੀਆਂ 13 ਸੀਟਾਂ ਮਾਨ ਸਾਹਿਬ ਦੀ ਝੋਲੀ 'ਚ ਪਾਉਣੀਆਂ। ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦਾ ਵੀ ਪੂਰਾ ਮਨ ਹੈ ਕਿ ਇਹ ਜਿਹੜੀ ਪਵਿੱਤਰ ਸੀਟ ਹੈ, ਇਹ ਇਸ ਸ਼੍ਰੀ ਅਨੰਦਪੁਰ ਸਾਹਿਬ ਦੀ, ਇੱਥੋਂ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਦੇ ਕੇ ਜਿਤਾ ਕੇ ਲੋਕ ਸਭਾ 'ਚ ਭੇਜਣ। ਉਹ ਤੇ ਤਲਵੀਰ ਗਿੱਲ ਤੇ ਹੈਗਾ ਆ ਅੰਮ੍ਰਿਤਸਰ ਦਾ, ਇੱਕ ਸਾਡੇ ਅਕਾਲੀ ਦਲ ਦੀ ਮਹਿਲਾ ਵਿੰਗ ਦੀ ਲੀਡਰ ਹੈ ਮੋਹਾਲੀ ਦੀ, ਮੇਰੇ ਲੋਕ ਸਭਾ 'ਚ। ਉਹਦਾ ਇੱਕ ਇੰਟਰਵਿਊ ਮੈਂ ਪਿਛਲੇ ਦਿਨਾਂ 'ਚ ਵੇਖਿਆ, ਜਿਹੜਾ ਅਕਾਲੀ ਦਲ ਬਾਦਲ ਦਾ ਕੈਂਡੀਡੇਟ ਹੈ ਅਨੰਦਪੁਰ ਸਾਹਿਬ ਤੋਂ, ਉਸ ਇੰਟਰਵਿਊ 'ਚੋਂ ਬੀਬੀ ਅਕਾਲੀ ਦਲ ਦੀ ਜੋ ਜੋ ਕਹਿ ਰਹੀ ਹੈ, ਗੁਰਦੁਆਰੇ 'ਚੋਂ ਲੰਗਰ ਕਿਸ ਤਰ੍ਹਾਂ ਇਹਨਾਂ ਦੇ ਘਰਾਂ ਨੂੰ ਜਾਂਦਾ ਹੈ, ਕਿਸ ਤਰੀਕੇ ਨਾਲ ਇਹ ਕੰਪੇਨ ਦੇ ਦੌਰਾਨ ਗੁਰੂ ਦੀ ਗੋਲਕ ਦੀ ਜਿਹੜੀ ਹੈ ਉਹ ਮਿਸਯੂਜ਼ ਕਰਦੇ ਆ, ਤੇ ਸਾਰੇ ਸਾਹਮਣੇ ਇਹ ਜਿਹੜੇ ਪਾਪ ਕੀਤੇ ਆ ਤੇ ਭਰਨੇ ਪੈਣਗੇ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਪੱਤੇ ਹੈ ਕਿਹੜੇ ਪੰਜਾਬ 'ਚ ਨੂੰ ਜਿਹੜੇ ਖੋਲਣਗੇ? ਨਫ਼ਰਤ ਦੀ ਪੰਜਾਬ ਦੀ ਧਰਤੀ ਤੇ ਕੋਈ ਜਗ੍ਹਾ ਨਹੀਂ। ਦੇਖੋ, ਜਸਵੀਰ ਸਿੰਘ ਗੜੀ ਦੇ ਬਾਰੇ ਮੈਨੂੰ ਤੇ ਹੁਣੇ ਪਤਾ ਲੱਗਿਆ ਹੈ। ਉਹ ਚਲੋ ਵੀ ਹਰੇਕ ਪਾਰਟੀ ਨੂੰ ਆਪਣਾ ਇਲੈਕਸ਼ਨ ਲੜਨ ਦਾ ਪੂਰਾ ਅਧਿਕਾਰ ਹੈ, ਹਰ ਪਾਰਟੀ ਲੜ ਸਕਦੀ ਹੈ।
Bhagwant ਮਾਨ ਜੀ ਕਬ ਆ ਰਹੇ ਰੋਡ ਸ਼ੋਅ ਕਰਨੇ ਵਾਸਤੇ ਇਸ ਏਰੀਆ 'ਚ?
ਦੇਖੋ, ਮਾਨ ਸਾਹਿਬ ਮੇਰੇ ਵਾਸਤੇ ਬੜੀ, ਮੈਂ ਖੁਸ਼ਕਿਸਮਤ ਹੈ, ਮੈਨੂੰ ਹੁਣ ਤੱਕ ਮਾਨ ਸਾਹਿਬ ਦਾ ਤਿੰਨ ਵਾਰ ਆਸ਼ੀਰਵਾਦ ਮਿਲਿਆ। ਪਹਿਲਾਂ ਉਹਨਾਂ ਦਾ ਰੋਪੜ 'ਚ ਮਿਲਿਆ, ਦੂਸਰੀ ਵਾਰ ਗੜ੍ਹਸ਼ੰਕਰ ਮਿਲਿਆ, ਫਿਰ ਭੂਰੀ ਵਾਲੇ ਮਹਾਂਪੁਰਸ਼ ਜਿਹੜੇ ਸੰਤ ਮਹਾਂਪੁਰਸ਼ ਬਲਾਚੌਰ ਜਿਹੜੇ ਸਾਡੇ ਖੋਜੇਵਾਲ, ਭੂਰੀ ਵਾਲੇ ਸੰਤਾਂ ਦੇ ਜਿਹੜਾ ਸਮਾਗਮ 'ਚ ਵੀ ਜਾਣ ਦਾ ਮੌਕਾ ਮਿਲਿਆ, ਉਦੋਂ ਵੀ ਸੀਐਮ ਸਾਹਿਬ ਦਾ ਆਸ਼ੀਰਵਾਦ ਮਿਲਿਆ। ਔਰ ਕੱਲ ਨੂੰ ਉਹ ਖਰੜ ਆ ਰਹੇ ਆ, ਉਹ ਵੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦਾ ਇੱਕ ਅਹਿਮ ਵਿਧਾਨ ਸਭਾ ਹੈ। ਔਰ ਜਲਦੀ ਹੀ ਬਾਕੀ ਜਿਹੜੇ ਏਰੀਏ ਰਹਿ ਗਏ, ਉੱਥੇ ਵੀ ਮਾਨਯੋਗ ਮੁੱਖ ਮੰਤਰੀ।